Thank you ਜੀ।
ਜਿੰਨੀ ਅਸੀਂ ਕਿਹਾ ਸੀਗਾ ਜੀ, ਸਾਰਾ ਸਮਾਨ ਸਾਡੇ ਆਇਆਂ ਤੋਂ ਇਹਦਾ ਕ- ਬੰਨਿਆ ਗਿਆ ਜੀ, ਉਹਨੂੰ ਪਹਿਲਾਂ ਵੀ ਨਹੀਂ ਕਰਿਆ। ਸਾਰਾ ਸਾਨੂੰ ਦਿਖਾ ਕੇ, ਹਾਂ, ਸਾਨੂੰ ਸਾਰਾ ਦਿਖਾ ਕੇ ਫਿਰ ਓਕੇ ਕਰਿਆ ਜੀ।
ਹਾਂ, ਮੈਂ ਕਿਹਾ ਬਾਈਆਂ ਨੂੰ ਲਵੇ ਬਿਠਾ ਕੇ ਬੰਨਾਂਗੇ ਯਾਰ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਤੁਹਾਨੂੰ ਅਨੋਖੀ ਜੀ ਗੱਡੀ ਦਿਖਾਵਾਂਗੇ ਅੱਜ, ਤੇ ਹੀਰੋ ਹਾਂਡੇ ਦੇ ਸਟicker ਤੁਹਾਨੂੰ ਅਲੱਗ-ਅਲੱਗ ਟਾਈਪ ਦੇ ਦਿਖਾਏ ਨਾ। ਜਿਹੜਾ ਅੱਜ ਮਾਡਲ ਦਿਖਾਉਣ ਜਾ ਰਹੇ ਨਾ, ਤੁਸੀਂ ਹੈਰਾਨ ਮੰਨ ਜਾਓਗੇ ਬਾਬੇ, ਪੂਰਾ ਸਰਾ ਪੂਰੀ ਸਰਾ ਗੱਲਬਾਤ ਹੈ। ਇਹਦੇ ਸਟicker ਨੇ ਜਿਹੜੇ ਆਪਾਂ ਅਲੱਗ ਜਿਹੇ ਲਾਏ ਨੇ, ਤੇ ਮਾਡਲ ਵੀ ਬਹੁਤ ਪੁਰਾਣਾ ਹੈ, ਇਹਨੂੰ ਆਪਾਂ ਨਵਾਂ ਤਿਆਰ ਕਰਿਆ। ਤੁਹਾਨੂੰ ਸਕਰੀਨ ਤੇ ਦਿਖਾਵਾਂਗੇ, ਜਿਹੜਾ ਪੁਰਾਣਾ ਮਾਡਲ ਵੀ ਹੈਗਾ ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਪਹਿਲਾਂ ਇਹ ਮਾਡਲ ਦੇਖੋ, ਇਹ ਕਿਵੇਂ ਬਣਿਆ, ਕੀ ਗੱਲਬਾਤ ਹੈ। ਆ ਜਾਓ ਕਿਰਾਂ। ਲੈ ਵੀ ਦੋਸਤੋ, ਆਏ ਤੁਹਾਨੂੰ ਦਿਖਾਈਏ ਮੋਟਰਸਾਈਕਲ ਜਿਹੜਾ ਆਪਾਂ ਕੀਤਾ ਤਿਆਰ। ਆਹ ਸਟਿੱਕਰਾਂ ਦੇ ਵਿੱਚ ਤੁਹਾਨੂੰ ਬਹੁਤ ਘੱਟ ਮਿਲੂ ਬਈ, ਇਹ ਸਟਿੱਕਰਾਂ ਦੇ ਵਿੱਚ ਬਹੁਤ ਘੱਟ ਮਾਡਲ ਮਿਲਣਗੇ, ਕਿਉਂਕਿ ਇਹ ਬਹੁਤ ਘੱਟ ਆਏ ਨਾ। ਇਹਨਾਂ ਨੇ ਫੇਮਸ ਕੀਤਾ ਜਿਹੜਾ ਆਪਣਾ ਹੀਰੋ ਹਾਂਡਾ ਮਾਡਲ ਹੈ। ਇਹ ਪਹਿਲੇ ਸਟਿੱਕਰ ਨੇ ਜਿਨ੍ਹਾਂ ਨੇ ਪੂਰਾ ਫੇਮਸ ਕੀਤਾ ਇਹ ਮੋਟਰਸਾਈਕਲ। ਸਾਰੀ ਲੁੱਕ ਦੇਖੋ ਬਈ, ਆਲੇ ਦਾਲੇ ਤੇ ਸਮਾਨ ਦੇਖੋ ਸਾਰਾ ਓਰੀਜਨਲ, ਸਾਰੇ ਜੈਨੂਇਨ ਤਰੀਕੇ ਨਾਲ ਆਪਾਂ ਤਿਆਰ ਕਰਿਆ। ਦੇਖ ਸਕਦੇ ਹੋ ਬਈ ਸਾਰੀ ਕੱਲੀ ਕੱਲੀ ਚੀਜ਼ ਨੂੰ। ਪੇਂਟ ਵਗੈਰਾ ਦੇਖੋ, ਪੇਂਟ ਮਾਰਦਾ ਲਸ਼ਕਾਰਾ, ਪੂਰਾ ਕੋਕਾ ਲੱਗਿਆ ਪਿਆ। ਤੇ ਮੀਟਰ ਮੂਟਰ ਦੇਖ ਸਕਦੇ ਹੋ, ਉਹੀ ਮੀਟਰ ਹੈ ਜਿਹੜਾ ਇਹ ਫ੍ਰੀ ਕੋਲ ਦਾ, ਜਿਹੜਾ ਹੀਰੋ ਹਾਂਡੇ ਕੰਪਨੀ ਦੇ ਵਿੱਚ ਆਉਂਦਾ ਬਈ। ਲੋਕਾਂ ਤੋਂ ਲਾ ਦੇਖ ਸਕਦੇ ਹੋ ਬਈ, ਹੀਰੋ ਕੰਪਨੀ ਦੇ ਲੋਕ ਜਿਹੜੇ ਨਾਲ ਆਉਂਦੇ ਨੇ ਕੰਪਨੀ ਦੇ, ਕਾਫੀ ਮਹਿੰਗੇ ਹੁੰਦੇ ਨੇ, ਕੋਈ ਬੰਦਾ ਪਾਉਂਦਾ ਨਹੀਂ, ਪਰ ਉਹੀ ਲੋਕ ਪਾਉਂਦੇ ਆ ਅਸੀਂ ਇਹਨਾਂ ਦੇ ਵਿੱਚ। ਕੱਲਾ ਕੱਲਾ ਨਟ ਬੋਲਟ ਜਿਹੜਾ ਆਪਾਂ ਸਾਰਾ ਤਿਆਰ ਕਰਿਆ, ਤੇ ਮੂਹਰਲੇ ਸ਼ੌਕਰ ਵੀ ਇਹਦੇ ਵਿੱਚ ਨਵੇਂ ਪਾਏ ਨੇ, A to Z। ਕੱਲੇ ਟਾਇਰਾਂ ਤੋਂ ਬਗੈਰ ਸਾਰਾ ਮੋਟਰਸਾਈਕਲ ਇਹ ਤਿਆਰ ਹੋਇਆ ਬਈ। ਦੇਖੋ ਤੇ ਦੱਸੋ ਬਈ, ਇਹ ਮਾਡਲ ਕਿਹਨੂੰ ਕਿਹਨੂੰ ਪਸੰਦ ਆਇਆ, ਤੇ ਕਮੈਂਟਾਂ ਦੇ ਵਿੱਚ ਰਿਪੋਰਟ ਜ਼ਰੂਰ ਦਿਓ ਬਈ। ਜਿਹੜੇ ਵੀਰ ਨੂੰ ਪਸੰਦ ਆਇਆ ਨਾ ਇਹ, ਕਮੈਂਟ ਕਰਕੇ ਰਿਪੋਰਟ ਜ਼ਰੂਰ ਦਿਆ ਕਰੋ, ਤੇ ਇਹ ਤੁਹਾਨੂੰ ਕਿਵੇਂ ਲੱਗਿਆ ਦੱਸੋ ਬਈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਵੀਰ ਨੇ ਤਿਆਰ ਕਰਵਾਉਣਾ ਹੋਵੇ ਸਾਨੂੰ ਸਵੇਰੇ ਅੱਠ ਤੋਂ ਲੈ ਨੌ ਵਜੇ ਤੱਕ ਕਾਲ ਕਰ ਸਕਦੇ ਹੋ ਬਈ। ਸਵੇਰੇ ਅੱਠ ਤੋਂ ਲੈ ਨੌ ਵਜੇ ਤੱਕ ਕਾਲ ਕਰ ਸਕਦੇ ਹੋ। ਮੋਬਾਈਲ ਨੰਬਰ ਆਪਾਂ ਬੋਲ ਦਿੰਦੇ ਹਾਂ, ਛਿਆਨਵੇਂ ਪੰਜ ਸੈਂਤੀ ਸੱਠ ਜ਼ੀਰੋ ਜ਼ੀਰੋ ਪੰਜ, ਛਿਆਨਵੇਂ ਪੰਜ ਸੌ ਸੈਂਤੀ ਸੱਠ ਜ਼ੀਰੋ ਜ਼ੀਰੋ ਪੰਜ। ਤੇ ਬਾਕੀ ਆਪਾਂ ਸਕਰੀਨ ਦੇ ਉੱਪਰ ਨੰਬਰ ਦੇ ਤਾ ਜੀ, ਇਹਦੇ ਉੱਪਰ ਕਾਲ ਕਰ ਲਓ ਬਈ, ਤੇ ਬਾਈਆਂ ਨਾਲ ਵੀ ਕਰਾਵਾਂਗੇ ਗੱਲਬਾਤ। ਪਹਿਲਾਂ ਤੁਸੀਂ ਮੋਟਰਸਾਈਕਲ ਦੇਖੋ ਤੇ ਸਾਰੀ ਲੁੱਕ ਦੇਖ ਕੇ ਕਮੈਂਟ ਜ਼ਰੂਰ ਕਰਿਓ, ਦੱਸਿਓ ਜ਼ਰੂਰ ਬਈ ਸਾਨੂੰ। ਲੈ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿਵੇਂ ਲੱਗਿਆ ਜੀ ਮੋਟਰਸਾਈਕਲ?
ਨਹੀਂ, ਆਸ ਤੋਂ ਵਧੀਆ ਲੱਗਿਆ ਜੀ, ਜਿੰਨਾ ਸੋਚ ਕੇ ਆਏ ਸੀ ਉਦੋਂ ਵੱਧ ਲੱਗਿਆ।
ਆਸ ਤੋਂ ਵਧੀਆ ਵਧੀਆ ਲੱਗਿਆ ਜੀ।
ਹਾਂਜੀ,
ਤੇ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਬਰਨਾਲੇ ਜ਼ਿਲ੍ਹੇ 'ਚ ਬੀਹਲਾ ਪਿੰਡ ਆ ਜੀ, ਮੋਗਾ ਰੋਡ ਤੇ।
ਮੋਗਾ ਰੋਡ ਤੇ ਬੀਲਾ ਪਿੰਡ ਜੀ।
ਹਾਂਜੀ ਹਾਂ, ਇਹ ਵੀ ਨਾਲ ਹੀ ਨੇ ਮੇਰੇ, ਹਾਂ, ਵੱਡੇ ਭਾਈ ਨੇ।
ਤੇ ਆ ਬਾਈ ਜੀ ਨਾਲ ਹੀ ਸਾਥੀ ਹੋ ਹੈ। ਤੇ ਗੱਡੀ ਚਲਾ ਚਲੂ ਕੇ ਦੇਖੀ ਕਿਵੇਂ ਲੱਗਿਆ?
ਹਾਂ, ਠੀਕ ਹੈ ਜੀ, ਸਾਰਾ ਕੁਝ ਓਕੇ ਜੀ।
ਪੂਰਾ ਓਕੇ ਆ?
ਹਾਂ, ਵੀਰੇ ਦਾ ਨੇਚਰ ਵੀ ਸਾਨੂੰ ਬਹੁਤ ਵਧੀਆ ਲੱਗਿਆ ਜੀ।
Thank you ਜੀ।
ਜਿੰਨੀ ਅਸੀਂ ਕਿਹਾ ਸੀਗਾ ਜੀ, ਸਾਰਾ ਸਮਾਨ ਸਾਡੇ ਆਇਆਂ ਤੋਂ ਇਹਦਾ ਕ- ਬੰਨਿਆ ਗਿਆ ਜੀ, ਉਹਨੂੰ ਪਹਿਲਾਂ ਵੀ ਨਹੀਂ ਕਰਿਆ। ਸਾਰਾ ਸਾਨੂੰ ਦਿਖਾ ਕੇ, ਹਾਂ, ਸਾਨੂੰ ਸਾਰਾ ਦਿਖਾ ਕੇ ਫਿਰ ਓਕੇ ਕਰਿਆ ਜੀ।
ਹਾਂ, ਮੈਂ ਕਿਹਾ ਬਾਈਆਂ ਨੂੰ ਲਵੇ ਬਿਠਾ ਕੇ ਬੰਨਾਂਗੇ ਯਾਰ।
ਸੁਬਾਹ ਦੇ ਆਏ ਬਈ ਸਦੇ। ਹਾਂਜੀ,
ਸਮਾਨ ਸਮੂਨ ਦਾ ਕੋਈ ਸ਼ੱਕ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਨਹੀਂ, ਸਾਰਾ ਸਾਨੂੰ ਜਿਵੇਂ ਨਵਾਂ ਸੀਗਾ ਜੀ, ਦੁਬਾਰੇ ਏਜੰਸੀ ਨੂੰ ਬਣ ਗਿਆ ਜੀ। ਹਾਂਜੀ, ਬਣ ਗਿਆ।
ਬਣ ਗਈ ਏਜੰਸੀ ਵਾਂਗੂ, ਕੋਈ ਸ਼ਿਕਵਾ ਤਾਂ ਨਹੀਂ ਕਿਸੇ ਗੱਲ ਦਾ?
ਹਾਂ ਜੀ, ਆਪਣੀ ਰੀਝ ਸੀਗੀ ਜੀ, ਇੱਕ ਆਪਣੇ ਦਾਦੇ ਦਾ ਮੋਟਰਸਾਈਕਲ ਸੀਗਾ, ਸਾਡੇ ਪਿੰਡ ਦਾ ਇਹ ਬੀਲੇ ਦਾ ਪਹਿਲਾ ਮੋਟਰਸਾਈਕਲ ਸੀਗਾ, ਵੀ ਇਹਨੂੰ ਆਪਾਂ ਵੇਚਣਾ ਨਹੀਂ ਚਾਹੁੰਦੇ, ਦੁਬਾਰੇ ਇਹਨੂੰ ਤਿਆਰ ਕਰਾਉਣਾ ਹੀ ਚਾਹੁੰਦੇ ਸੀਗੇ।
ਅੱਛਾ ਜੀ, ਪਹਿਲਾ ਮੋਟਰਸਾਈਕਲ। ਅੱਛਾ, ਤੁਹਾਡੇ ਦਾਦਾ ਜੀ ਦਾ ਪਹਿਲਾ ਮੋਟਰਸਾਈਕਲ ਹੈ ਵੀ ਪਿੰਡ ਦੇ ਵਿੱਚ ਹੀ, ਬੀਲੇ ਪਿੰਡ 'ਚ ਪਹਿਲਾ ਮੋਟਰਸਾਈਕਲ ਹੈ।
ਹਾਂ ਜੀ, ਪਹਿਲ ਪਿੰਡ ਦੇ ਵਿੱਚ ਵੀ ਪਹਿਲਾ ਮੋਟਰਸਾਈਕਲ ਹੈ ਜੀ। ਹਾਂ ਜੀ, ਬੀਲੇ ਪਿੰਡ 'ਚ ਸਭ ਤੋਂ ਪਹਿਲਾ ਮੋਟਰਸਾਈਕਲ ਹੀ ਆਇਆ ਜੀ, ਉਦੋਂ ਬਾਅਦ ਬਥੇਰੇ ਆਏ।
ਸਹੀ ਗੱਲ ਹੈ। ਮਾਡਲ ਵੀ ਬਹੁਤ ਪੁਰਾਣਾ ਬਈ ਇਹ, ਨੱਬੇ ਮਾਡਲ ਹੈ ਬਈ।
ਹਾਂ ਜੀ, ਨੱਬੇ ਮਾਡਲ ਹੈ। ਹਾਂਜੀ।
ਬਈ ਨਿਸ਼ਾਨੀ ਰੱਖੀ ਬੈਠੇ ਨੇ ਬਈ, ਕਿਉਂਕਿ ਬਹੁਤ ਵੀਰ ਹੁੰਦੇ ਨੇ ਆਪਣੇ ਦਾਦਿਆਂ ਪੜਦਾਦਿਆਂ ਦੀਆਂ ਨਿਸ਼ਾਨੀਆਂ ਰੱਖਦੇ ਨੇ ਯਾਰ, ਸਾਂਭ ਕੇ ਰੱਖਦੇ ਨੇ, ਪਰ ਰੱਖਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਪਤਾ ਲੱਗੇ ਆਉਣ ਵਾਲੀ ਪੀੜ੍ਹੀ ਨੂੰ ਵੀ ਸਾਡੇ ਯਾਰ ਦਾਦੇ ਇੰਨਾ ਸ਼ੌਂਕ ਰੱਖਦੇ ਸੀ, ਆਪਾਂ ਨੂੰ ਵੀ ਸ਼ੌਂਕ ਰੱਖਣਾ ਚਾਹੀਦਾ।
ਹੂੰ। ਹਾਂਜੀ ਹਾਂਜੀ। ਹਾਂਜੀ।
ਲੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਨੇ ਤਿਆਰ ਕਰਵਾਉਣਾ ਹੈ ਤੇ ਸਾਨੂੰ ਸਵੇਰੇ ਅੱਠ ਤੋਂ ਲੈ ਕੇ ਨੌਂ ਵਜੇ ਤੱਕ ਕਾਲ ਲਾ ਸਕਦੇ ਹੋ।